ਇੱਕ ਫਾਇਰ ਮੇਰੇ ਖਿਆਲ 'ਚ ਉਹਨੇ ਕੀਤਾ ਹੈ ਜੀ, ਜੋ ਹਜੇ ਤੱਕ ਆਇਆ ਸਾਹਮਣੇ ਜੀ, ਤੇ ਤਿੰਨ ਤੇ ਦੋ ਜਾਂ ਤਿੰਨ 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 ਫਾਇਰ ਇਹਨਾਂ ਵੱਲੋਂ ਇਹਨਾਂ ਤੇ ਸਰਕਾਰੀ ਵੈਪਨ ਤੋਂ ਹੋਏ ਨੇ। ਇਹ ਗੱਡੀ ਮਤਲਬ ਇੰਨੀ ਤੇਜ਼ ਰਫਤਾਰੀ ਦੇ ਨਾਲ ਆਈ ਹੈ, ਇੰਨੀ ਤੇਜ਼ ਰਫਤਾਰੀ ਦੇ ਨਾਲ ਆਈ ਹੈ
Sir, camera
ਜੀ।
ਇਹਨੇ ਰਸਤੇ ਦੇ ਵਿੱਚ ਤਿੰਨ ਚਾਰ ਜਗ੍ਹਾ ਤੇ ਜਿਹੜੇ ਪ੍ਰਾਈਵੇਟ ਬੰਦੇ ਵਹੀਕਲ ਵਾਲੇ ਉਹ ਵੀ ਹਿੱਟ ਕੀਤੇ ਆ, ਤੇ ਇਹਨੇ ਜਦੋਂ ਆਏ ਆ ਪਿੱਛਾ ਕਰਦਿਆਂ ਕਰਦਿਆਂ ਇਹਨੇ ਫਿਰ ਪੁਲਿਸ ਪਾਰਟੀ ਦੇ ਉੱਪਰ ਇਹਨੇ ਫਾਇਰ ਵੀ ਕੀਤਾ ਜੀ।
ਗੱਡੀ 'ਚ ਬੰਦੇ ਕਿੰਨੇ ਸਵਾਰ ਸੀਗੇ?
ਤਿੰਨ, ਇਹ ਤਿੰਨ ਤਾਂ ਤਿੰਨ ਤਾਂ ਸਾਫ਼ ਨਜ਼ਰ ਆ ਰਹੇ ਆ ਜੀ, ਜਿਹਦੇ ਵਿੱਚ ਇੱਕ ਐਸਐਚਓ ਸਾਹਿਬ, ਕਿਉਂਕਿ ਇਹ ਬਤੌਰ ਇਹਨਾਂ ਦੇ ਏਰੀਆ ਦੇ ਨੇ, ਉਹਦੇ ਉਹ ਆਇਡੈਂਟੀਫਾਈ ਉਹਨਾਂ ਨੂੰ ਕਰਦੇ ਨੇ।
ਅੱਛਾ ਜੀ। ਸਰ, ਜਿੱਦਾਂ ਪਹਿਲਾਂ ਜਿਹੜੇ ਮੁਕੱਦਮੇ ਨੇ ਸਰ, ਉਹ ਕੋਈ ਚੋਰੀ ਦੇ ਨੇ ਜਾਂ ਫਿਰ ਕੋਈ ਗੈਂਗਵਾਰ ਦੇ?
ਨਹੀਂ, ਇੱਦਾਂ ਹੀ ਹੈ ਜੀ, ਇਹ ਮਤਲਬ ਲੜਾਈ ਝਗੜੇ ਤੇ ਤੇ ਨੋਟੀਰੀਅਸ ਹੈਗਾ ਜੀ ਇਹ ਆਲਰੇਡੀ।
ਲੜਾਈ।
ਇਹ ਸੈਂਤੀ ਨੰਬਰ ਐਫ ਆਈ ਆਰ ਹੈਗੀ ਦਰਜੇ ਦੇ ਚਾਰ ਨੰਬਰ ਦੇ, ਉਹਦੇ ਵਿੱਚ ਵਾਂਟਡ ਹੈਗਾ।
ਕੀ ਮੈਟਰ ਕੀ ਹੋਇਆ ਸਰ, ਥੋੜਾ ਦੱਸੋ ਔਰ ਕਿਹੜੇ ਇਲਾਕੇ 'ਚ ਹੋਇਆ?
ਇਹ ਸ਼ਾਮ ਦੀ ਗੱਲ ਹੈ ਜੀ, ਅੱਜ ਐਸਐਚਓ ਜਿਹੜੇ ਆਪਣੇ ਚਾਰ ਨੰਬਰ ਨੇ ਜੀ, ਇਹ ਆਪਣੇ ਏਰੀਆ ਦੇ ਵਿੱਚ ਸੀਗੇ ਜੀ।
ਜੀ। ਜੀ।
ਇਹਨਾਂ ਦੇ ਕੋਲੋਂ ਗੱਡੀ ਆ ਜਿਹੜੀ ਇਨ ਕੁਐਸਚਨ ਹੈਗੀ, ਜਿਹੜੀ ਤੁਸੀਂ ਦੇਖ ਰਹੇ ਹੋ, ਬਰੇਟਾ ਗੱਡੀ, ਕਾਲੇ ਰੰਗ ਦੀ ਗੱਡੀ ਹੈ।
ਜੀ। ਠੀਕ ਹੈ।
ਇਹ ਬਹੁਤ ਤੇਜ਼ ਸਪੀਡ ਨਾਲ ਕੋਲ ਨਿਕਲੀ, ਇਹਨਾਂ ਨੇ ਸੋਚਿਆ ਕਿ ਹਾਂ ਵੀ ਕੋਈ ਡਾਊਟਫੁਲ ਲੱਗਦੀ ਹੈ, ਇਹਨਾਂ ਨੇ ਉਹਦਾ ਪਿੱਛਾ ਕਰਨਾ ਸ਼ੁਰੂ ਕੀਤਾ।
ਹੂੰ।
ਇਹ ਗੱਡੀ ਮਤਲਬ ਇੰਨੀ ਤੇਜ਼ ਰਫਤਾਰੀ ਦੇ ਨਾਲ ਆਈ ਹੈ,
sir, camera
ਹੂੰ।
ਇੰਨੀ ਤੇਜ਼ ਰਫਤਾਰੀ ਦੇ ਨਾਲ ਆਈ ਹੈ, ਇਹਨੇ ਰਸਤੇ ਦੇ ਵਿੱਚ ਤਿੰਨ ਚਾਰ ਜਗ੍ਹਾ ਤੇ ਜਿਹੜੇ ਪ੍ਰਾਈਵੇਟ ਬੰਦੇ ਵਹੀਕਲ ਵਾਲੇ ਉਹ ਵੀ ਹਿੱਟ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਦੋ ਤਿੰਨ ਜਣੇ ਇੰਜਰਡ ਵੀ ਹੋਏ ਨੇ।
ਜੀ। ਅੱਛਾ ਜੀ।
ਉਹਦੇ ਵਿੱਚ ਹੁਣ ਜੀ ਜਦੋਂ ਇਹ ਰਸਤੇ ਦੇ ਇੱਥੋਂ ਆ ਰਹੇ ਪਿੱਛਾ ਕਰ ਰਹੇ ਸੀਗੇ ਜੀ, ਇਹਨਾਂ ਨੇ ਜਿਹੜਾ ਵਿੱਚ ਦੇ ਵਿੱਚ ਇੱਕ ਮੇਨ ਜਿਹੜਾ ਬੰਦਾ ਹੈਗਾ ਉਹ ਲਵ ਗਿੱਲ ਹੈ, ਲਵ ਗਿੱਲ ਹੈ ਜੀ।
ਜੀ। ਹਾਂਜੀ। ਕੀ ਨਾਮ ਹੈ? ਲਵ ਗਿੱਲ।
ਹਾਂ, ਆਲਰੇਡੀ ਉਹਦੇ ਖਿਲਾਫ ਪੰਜ ਛੇ ਮੁਕੱਦਮੇ ਦਰਜ ਨੇ ਜੀ।
ਅੱਛਾ ਜੀ।
ਨੋਟੀਰੀਅਸ ਕ੍ਰਿਮੀਨਲ ਹੈ, ਆਲਰੇਡੀ ਵਾਂਟਡ ਹੈਗਾ, ਸਾਡੇ ਤੇ ਚਾਰ ਨੰਬਰ ਦੇ ਮੁਕੱਦਮਾ ਦਰਜ ਹੈਗਾ, ਸੈਂਤੀ ਨੰਬਰ ਮੁਕੱਦਮਾ ਹੈਗਾ, ਉਹਦੇ ਵਿੱਚ ਇਹ ਆਲਰੇਡੀ ਵਾਂਟਡ ਹੈਗਾ ਜੀ।
ਠੀਕ ਹੈ ਜੀ। ਠੀਕ ਹੈ।
ਤੇ ਇਹਨੇ ਜਦੋਂ ਆਏ ਆ ਪਿੱਛਾ ਕਰਦਿਆਂ ਕਰਦਿਆਂ ਇਹਨੇ ਫਿਰ ਪੁਲਿਸ ਪਾਰਟੀ ਦੇ ਉੱਪਰ ਇਹਨੇ ਫਾਇਰ ਵੀ ਕੀਤਾ ਜੀ।
ਅੱਛਾ ਸਰ।
ਉਹਦੀ ਰਿਟੈਲੀਏਸ਼ਨ ਦੇ ਵਿੱਚ ਐਸਐਚਓ ਨੇ ਵੀ ਤਿੰਨ ਫਾਇਰ ਕੀਤੇ ਨੇ, ਜਿਹੜੇ ਕਿ ਇਹਨਾਂ ਦੀ ਗੱਡੀ ਦੇ ਵਿੱਚ ਲੱਗੇ ਨੇ।
ਹੂੰ।
ਸਰ, ਕਿੰਨੇ ਟੋਟਲ ਫਾਇਰ ਹੋਏ?
ਇੱਕ ਫਾਇਰ ਮੇਰੇ ਖਿਆਲ 'ਚ ਉਹਨੇ ਕੀਤਾ ਹੈ ਜੀ, ਜੋ ਹਜੇ ਤੱਕ ਆਇਆ ਸਾਹਮਣੇ ਜੀ, ਤੇ ਤਿੰਨ ਤੇ ਦੋ ਜਾਂ ਤਿੰਨ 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 ਫਾਇਰ ਇਹਨਾਂ ਵੱਲੋਂ ਇਹਨਾਂ ਤੇ ਸਰਕਾਰੀ ਵੈਪਨ ਤੋਂ ਹੋਏ ਨੇ।
ਜੀ।
ਮਤਲਬ ਸਰ, ਉਹਦੇ ਲੱਗੀ ਵੀ ਹੈ ਗੋਲੀ?
ਨਹੀਂ, ਐਸਾ ਸੱਚ ਕਿਸੇ ਤੇ ਕੋਈ ਲੱਗੀ ਨਹੀਂ ਹੈਗੀ ਕੁੜੀ।
ਗੱਡੀ 'ਚ ਬੰਦੇ ਕਿੰਨੇ ਸਵਾਰ ਸੀਗੇ?
ਤਿੰਨ, ਇਹ ਤਿੰਨ ਤਾਂ ਤਿੰਨ ਤਾਂ ਸਾਫ਼ ਨਜ਼ਰ ਆ ਰਹੇ ਆ ਜੀ, ਜਿਹਦੇ ਵਿੱਚ ਇੱਕ ਐਸਐਚਓ ਸਾਹਿਬ, ਕਿਉਂਕਿ ਇਹ ਬਤੌਰ ਇਹਨਾਂ ਦੇ ਏਰੀਆ ਦੇ ਨੇ, ਉਹਦੇ ਉਹ ਆਇਡੈਂਟੀਫਾਈ ਉਹਨਾਂ ਨੂੰ ਕਰਦੇ ਨੇ।
ਅੱਛਾ ਜੀ। ਹੂੰ, ਸਰ ਕਿੱਥੇ ਦਾ ਰਹਿਣ ਵਾਲਾ ਇਹ ਬੰਦਾ?
ਇਹ ਛਾਉਣੀ ਮਹੱਲੇ ਦਾ ਜੀ।
ਛਾਉਣੀ ਮਹੱਲੇ ਦਾ ਰਹਿਣ ਵਾਲਾ।
ਜੀ।
ਸਰ, ਜਿੱਦਾਂ ਪਹਿਲਾਂ ਜਿਹੜੇ ਮੁਕੱਦਮੇ ਨੇ ਸਰ, ਉਹ ਕੋਈ ਚੋਰੀ ਦੇ ਨੇ ਜਾਂ ਫਿਰ ਕੋਈ ਗੈਂਗਵਾਰ ਦੇ?
ਨਹੀਂ, ਇੱਦਾਂ ਹੀ ਹੈ ਜੀ, ਇਹ ਮਤਲਬ ਲੜਾਈ ਝਗੜੇ ਤੇ ਤੇ ਨੋਟੀਰੀਅਸ ਹੈਗਾ ਜੀ ਇਹ ਆਲਰੇਡੀ।
ਲੜਾਈ।
ਇਹ ਸੈਂਤੀ ਨੰਬਰ ਐਫ ਆਈ ਆਰ ਹੈਗੀ ਦਰਜੇ ਦੇ ਚਾਰ ਨੰਬਰ ਦੇ, ਉਹਦੇ ਵਿੱਚ ਵਾਂਟਡ ਹੈਗਾ।
ਹੂੰ।
He yet to be arrested in that F I R also.
ਹੂੰ।
ਸਰ, ਜਿਹੜੀ ਗੱਡੀ ਫੜੀ ਉਹਦੇ ਚ ਕੁਝ ਬਰਾਮਦ ਹੋਇਆ, ਕੋਈ ਕੋਈ
ਨਹੀਂ, ਅਜੇ ਹੁਣ ਤਲਾਸ਼ੀ ਲੈਣਗੇ ਜੀ ਇਹ।
ਸਰ, ਉਹਦੇ ਵਿੱਚ ਆਪਾਂ ਦੇਖ ਰਹੇ ਇੱਕ ਹੁੱਕੇ ਵਾਲੀ ਪੈਪ ਪਈ ਸੀਗੀ, ਮਤਲਬ ਕੋਈ
ਹਥਿਆਰ ਵਗੈਰਾ ਜਾਂ ਕੁਝ?
ਦੇਖੋ ਜੀ, ਹੁਣ ਉਹਦੇ ਵਿੱਚ ਕੀ, ਉਹਦੇ ਵਿੱਚ ਕੋਈ ਇਦਾਂ ਦਾ ਉਹਦੇ ਵਿੱਚ ਕੋਈ ਹੈਗਾ ਆ ਪਦਾਰਥ ਉਹਦੇ ਵਿੱਚ ਹੈਗਾ ਕਿ ਜਿਹੜਾ ਕਿ ਸਾਡੀ ਉਹਦੇ ਵਿੱਚ ਜੁਰਮ ਦੀ ਸ਼੍ਰੇਣੀ ਚ ਆਉਂਦਾ ਆ, ਤੇ ਉਹ ਨੈਚੁਰਲੀ ਉਸ ਹਿਸਾਬ ਨਾਲ ਕਾਰਵਾਈ ਹੋਊਗੀ ਜੀ।
ਕੈਪਸੂਲ ਵਗੈਰਾ। ਜੀ। ਹੂੰ। ਜੀ ਜੀ। ਹਾਂ। ਸਰ, ਕਿ ਜਿਹੜੇ ਬੰਦੇ ਹਿੱਟ ਕੀਤੇ ਨੇ ਉਹ ਸਰ ਮਤਲਬ ਠੀਕ ਨੇ ਜਾਂ ਕੋਈ ਕਿਸ ਤਰ੍ਹਾਂ ਕੋਈ ਇਦਾਂ ਦੀ ਇਤਲਾਹ ਮਿਲੀ ਆਪਾਂ ਨੂੰ?
ਹਿੱਟ ਕੀਤੇ ਨੇ, ਮੈਂ ਕਿਹਾ ਦਰੇਸੀ ਦੇ ਏਰੀਆ ਦਾ ਕੋਈ ਹੈਗਾ, ਕੋਈ ਆਟੋ ਵਾਲਾ ਹਿੱਟ ਕੀਤਾ ਜੀ ਜੋਧੇਵਾਲ ਦੇ ਏਰੀਆ ਦੇ ਵਿੱਚ ਜੀ।
ਅੱਛਾ ਜੀ।
ਮੈਂ ਕਿਹਾ ਉਹਦੇ ਵੀ ਮੈਂ ਕੋਈ ਕੋਈ ਇੰਜਰੀ ਹੋਈ ਆ ਉਹਦੇ ਜੀ।
ਹੂੰ। ਇਹ ਸਰ ਕਿਹੜੀ ਜਗ੍ਹਾ ਤੋਂ ਸ਼ੁਰੂ ਹੋਈ ਗੱਡੀ ਭਜਾਣੀ ਨੇ, ਕਿੱਥੇ ਤੱਕ ਲੈ ਕੇ ਆਏ?
ਇਹ ਇਹਨਾਂ ਨੇ ਚਾਰ ਨੰਬਰ ਏਰੀਆ ਛਾਉਣੀ ਮਹੱਲੇ ਤੋਂ ਜੀ,
ਛਾਉਣੀ ਮਹੱਲੇ ਤੋਂ ਕਿੱਧਰੋਂ ਕਿੱਧਰੋਂ ਲੈ ਕੇ ਆਏ ਇਹ?
ਛਾਉਣੀ ਮਹੱਲੇ ਤੋਂ ਰੂਟ ਇਹਨੇ ਫੋਲੋ ਕੀਤਾ ਜੀ, ਛਾਉਣੀ ਮਹੱਲਾ, ਫਿਰ ਇੱਧਰ ਆ ਆਪਣਾ ਜਲੰਧਰ ਬਾਈਪਾਸ ਕਾਰਾਬਾਰਾ ਰੋਡ ਹੈ ਜੀ, ਰੋਂਗ ਸਾਈਡ ਹੀ ਆਇਆ ਇਹ, ਰੋਂਗ ਸਾਈਡ ਆਇਆ ਜੀ।
ਅੱਛਾ ਜੀ। ਅੱਛਾ, ਮਤਲਬ ਕਿਸੇ ਦੀ ਜਾਨ ਵੀ ਜਾ ਸਕਦੀ ਸੀਗੀ ਅਗਰ ਜਿਸ ਹਿਸਾਬ ਨਾਲ ਰੋਂਗ ਸਾਈਡ।
ਜੀ ਨਹੀਂ, ਦੇਖੋ ਜਾਨ ਤਾਂ ਹੁਣ ਦੇਖੋ, ਜੇ ਤੁਸੀਂ ਆ ਗੱਡੀ ਦੀ ਪੋਜੀਸ਼ਨ ਦੇਖਦੇ ਹੋ, ਇਹ ਚਲੋ ਇਹ ਤਾਂ ਮਤਲਬ ਪਰਮਾਤਮਾ ਦੀ ਕਿਰਪਾ ਹੈ ਕਿ ਜਿਹੜੇ ਹਿਸਾਬ ਨਾਲ ਗੇਟ ਦੇ ਵਿੱਚ ਗੱਡੀ ਹਿੱਟ ਹੋਈ ਆ, ਸ਼ਾਮ ਦਾ ਏਰੀਆ, ਸ਼ਾਮ ਦਾ ਵੇਲਾ ਹੈਗਾ, ਛਾਂ ਹੈਗੀ ਆ, ਤੇ ਦੁਨੀਆ ਇਸ ਵੇਲੇ ਬਾਹਰ ਬੈਠੀ ਹੁੰਦੀ ਆਪਣੇ ਬੱਚੇ ਲੈ ਕੇ, ਕਿਸੇ ਦੇ ਵਿੱਚ ਹਿੱਟ ਕਰ ਜਾਂਦੀ ਤੇ ਹਾਂ ਜੀ, ਜਾਨੀ ਮਾਲੀ ਨੁਕਸਾਨ ਹੋ ਸਕਦਾ ਸਰ।
ਜੀ। ਜੀ। ਹਾਂ। ਜੀ।
ਤੇ ਸਰ
ਠੀਕ ਹੈ ਸਰ, ਇਸ ਵੇਲੇ ਗੱਡੀ ਕਿਹੜੀ ਜਗ੍ਹਾ ਤੇ ਵੱਜੀ ਹੈ ਸਰ? ਇਹ ਲੋਕੇਸ਼ਨ ਕਿਹੜੀ ਹੈ?
ਇਹ ਲੋਕੇਸ਼ਨ ਸਲਿਮ ਟਾਬਰੀ ਦਾ ਏਰੀਆ ਜੀ, ਇਹ ਇਹ ਭੌਰਾ ਪਿੰਡ ਜੀ, ਭੌਰਾ ਪਿੰਡ ਹੈ ਜੀ।
ਭੋਰਾ ਪਿੰਡ ਦੇ ਵਿੱਚ
ਜੀ
ਸਰ ਕੋਈ
ਵੱਜੀ ਹੈ ਗੱਡੀ।
ਜੀ।
ਫੜਿਆ ਗਿਆ ਜੀ ਇਹਨਾਂ ਚੋਂ?
ਨਹੀਂ ਨਹੀਂ, ਇਹ ਜਦੋਂ ਗੱਡੀ ਇਹਨਾਂ ਦੀ ਹਿੱਟ ਕੀਤੀ ਹੈ ਜੀ, ਇੱਥੋਂ ਜੇ ਪਿੱਛੇ ਹੋ ਗਏ ਫਿਰ ਜਦੋਂ ਇੱਥੋਂ ਬਲਾਈਂਡ ਹੋ ਗਏ ਤੇ ਐਸਐਚਓ ਸਾਹਿਬ ਵੀ ਇਹ ਮਗਰ ਉੱਠ ਕੇ ਆਏ ਆ। ਹੁਣ ਇੱਥੇ ਆ ਕੇ ਜਦੋਂ ਮਗਰ ਆਏ ਨੇ ਤੇ ਗੱਡੀ ਇਹਨਾਂ ਦੀ ਹਿੱਟ ਕੀਤੀ ਹੈ ਤੇ ਉਨੀ ਦਿਨ ਨੂੰ ਇਹ ਤਿੰਨੇ ਜਣੇ ਤੋਂ ਗੱਡੀ ਚੋਂ ਤਿੰਨ ਜਾਂ ਚਾਰ ਜਾਂ ਜਿੰਨੇ ਵੀ ਵਿੱਚ ਸੀਗੇ ਉਹਦੇ ਵਿੱਚ ਇਹ ਟੂ ਜ਼ੈਡ।
ਤੇ ਸਰ, ਕਿੰਨੇ ਕੁ ਵਜੇ ਦਾ ਵਾਕਿਆ ਹੈਗਾ?
ਇਹ ਵਾਕਿਆ
ਸ਼ਾਮੀ ਸੱਤ ਸਾਢੇ ਸੱਤ ਵਜੇ।
ਇਹ ਹਾਂ, ਇਹ ਜਿਹੜੀ ਇਨਫੋਰਮੇਸ਼ਨ ਮੈਨੂੰ ਆਈ ਆ, ਇਹ ਆਈ ਆ ਸੱਤ ਵੱਜ ਕੇ ਵੀਹ ਮਿੰਟ ਦੇ, ਉਹ ਤੋਂ ਪਹਿਲਾਂ ਦੀ ਮੈਂ ਕਿਹਾ ਦਸ ਪੰਜ ਪੰਜ ਸੱਤ ਦਸ ਦਸ ਮਿੰਟ ਪਹਿਲਾਂ ਦੀ ਗੱਲ ਹੈਗੀ ਹੈ ਜੀ, ਸੱਤ ਸੌ ਸੱਤ ਵੀਹ ਦੇ ਵਿੱਚ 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 ਹੈਗੀ ਕਿਤੇ।
ਜੀ।
ਸਿਰਫ ਸਰ ਚਾਰ ਨੰਬਰ ਦੀ ਪੁਲਿਸ ਪਿੱਛੇ ਸੀਗੀ ਸਰ?
ਨਹੀਂ, ਇਹ ਇਹ ਕੁਐਸਟੀ ਸਾਰੇ ਲੁਧਿਆਣੇ ਚੱਲ ਗਈ ਸੀਗੀ ਜੀ, ਕਿਉਂਕਿ ਇਹ ਤਾਂ ਹੁਣ S H O Sahib from the very very beginning ਜੀ ਮਗਰ ਲੱਗੇ ਹੋ ਸੀਗੇ ਜੀ ਇਹ।
ਅੱਛਾ ਜੀ। ਓਕੇ।
ਹਾਂ, ਜਿੱਦਾਂ ਜਿੱਦਾਂ ਅੱਗੇ ਕਰਦੇ ਗਏ ਉਦਾਂ ਦਾ ਪੁਲਿਸ ਐਕਟਿਵ ਹੋ ਗਈ ਸੀਗੀ।